ਨੀ ਬੇੜਾ ਗਰਕ ਗਿਆ ਵਿਚੋਲੇ ਦਾ, ਜਿਹਨੇ ਝੂਠ ਬੋਲਿਆ। ਆਂਦਾ ਸੀ ਕੁੜੀ ਦੀ ਤੇ ਜ਼ਬਾਨ ਹੀ ਹੈ ਨਹੀਂ ਆ, ਬੋਲਦੀ ਕੱਖ ਨਹੀਂ। ਕੁੜੀ ਦੀ ਤਾਂ ਏਡੀ ਲੰਮੀ ਜ਼ਬਾਨ ਵਾ, ਇੱਕ ਦੇ ਚਾਰ ਜਵਾਬ ਦਿੰਦੀ ਆ।
ਨਹੀਂ, ਕਾਹਦਾ ਵਿਚੋਲੇ ਨੇ ਝੂਠ ਬੋਲਤਾ ਤੁਹਾਨੂੰ?
ਤੇ ਸੱਚ ਵੀ ਕੀ ਬੋਲਿਆ ਸੀ?
ਨਹੀਂ, ਬੋਲਿਆ ਕਾਹਦਾ ਝੂਠ?
ਇਹੋ ਹੀ ਜਿਹੜੀ ਹੱਕ ਕਤਰ ਕਤਰ ਜ਼ਬਾਨ ਚਲਾਉਂਦੀ ਆ।
ਕਤਰ ਕਤਰ ਇਹ ਤੁਹਾਡੇ ਕੋਲ ਸਿੱਖੀ ਆ ਮੈਂ। ਜਦੋਂ ਤੁਸੀਂ ਨਹੀਂ ਹਟਦੇ ਬੋਲਣੋਂ ਤੇ ਫਿਰ ਮੈਂ ਤੇ ਬੋਲਣਾ ਹੀ ਆ, ਕਿੰਨਾ ਕੁ ਚਿਰ ਸੁਣੀ ਜਾਵਾਂ?
ਅੱਜ ਤੋਂ ਨਾ ਰੋਟੀ ਪਾਣੀ ਆਪਣਾ ਉਧਰ ਪਕਾਵੀਂ, ਰਸੋਈ 'ਚ ਮੈਨੂੰ ਲੱਭਣੀ ਨਹੀਂ ਚਾਹੀਦੀ।
ਕੋਈ ਨਹੀਂ, ਮੈਂ ਪਕਾ ਲੈਣੀ ਉਧਰ। ਦੋ ਮੈਨੂੰ ਭਾਂਡਾ ਸੰਨਾ ਜਿਹੜਾ ਦੇਣਾ।
ਚੱਲ ਠੀਕ ਆ, ਚੰਗਾ ਚੰਗਾ। ਤੈਨੂੰ ਤੇ ਬੋਲਣ ਦਾ ਪਤਾ ਹੀ ਨਹੀਂ ਆ ਵੀ ਮੇਰਾ ਪਿਓ ਆ, ਬੋਲਣਾ ਕਿੱਦਾਂ ਉਹਨੂੰ, ਕਿੱਦਾਂ ਬੋਲਣ ਡਿਆ ਤੂੰ। ਜਦੋਂ ਤੂੰ ਆਏਗਾ ਤਾਂ ਫਿਰ ਕਰ ਲਾਂਗੇ ਹਿਸਾਬ ਕਿਤਾਬ। ਤੇ ਜਿਹੜੀ ਇੱਥੇ ਆ ਨਾ, ਇਹਦੇ ਨਾਲ ਕਰ ਲੈਨੇ ਆ ਗੱਲਬਾਤ। ਮੈਂ ਰਮਨ ਨੂੰ ਕਹਿੰਦਾ ਜਿਹੜਾ ਇਹਦਾ ਕਮਰਾ ਬਣਦਾ ਇਹਨੂੰ ਦੇ ਦੇ। ਜੇ ਤੂੰ ਆਖੇ ਨਾ ਸਾਰਾ ਘਰ, ਉਹ ਤਾਂ ਨਹੀਂ ਮਿਲਣਾ, ਕਮਰਾ ਮਿਲ ਜੂ ਇੱਕ ਰਹਿਣ ਵਾਸਤੇ। ਹਾਂ ਚੱਲ, ਜੋ ਹੁੰਦਾ ਤੇਰੇ ਕੋਲ ਕਰ ਲਈ, ਕਹਿ ਦੀ ਤੂੰ ਜੋ ਕਹਿਣਾ ਨੂੰ। ਚੰਗਾ। ਬੋਲਣ ਦਾ ਪਤਾ ਹੀ ਨਹੀਂ ਮੇਰਾ ਪਿਓ ਆ, ਕਿੱਦਾਂ ਬੋਲਣਾ ਕਿੱਦਾਂ ਨਹੀਂ। ਉਹਦਾ ਇਰਾਦਾ ਵੀ ਖਰੇ ਕੰਮ ਇੱਦਾਂ ਰਹਿਣਾ ਵਾ, ਆਉਂਦਾ ਤਾਂ ਫਿਰ ਕਰ ਲਾਂਗੇ ਨਾ ਗੱਲ ਇਹਦੇ ਨਾਲ।
ਹਾਏ ਕੀ ਹੋਇਆ ਵਾ? ਉੱਚੀ ਉੱਚੀ ਬੋਲਦੇ ਆਏ।
ਗੱਲ
ਹਾਏ ਕੀ ਹੋ ਗਿਆ ਵਾ, ਬੋਲਦੇ ਆਉਣ ਡਏ ਜੇ?
ਉਹ ਬੋਲਣਾ ਕੀ ਆ, ਫੋਨ ਆਇਆ ਸੀ ਤੇਰੇ ਮੁੰਡੇ ਦਾ।
ਹਾਂ, ਕੀ ਆਂਦਾ ਵਾ?
ਕਹਿਣਾ ਕੀ ਆ, ਕਹਿੰਦਾ ਜਿਹੜਾ ਘਰ ਬਾਹਰ ਵਾ ਇਹ ਮੈਂ ਬਣਾਇਆ ਆਪਣੀ ਕਮਾਈ ਨਾਲ ਤੇ ਤੁਸੀਂ ਬਾਹਰ ਹੋ ਜਾਓ। ਮੈਂ ਕਿਹਾ ਤੂੰ ਕੌਣ ਵਾ, ਤੈਨੂੰ ਇਹਨਾਂ ਨਹੀਂ ਪਤਾ ਮੈਂ ਬੋਲਣ ਕਿਹਦਾ ਨਾਲ ਡਿਆ।
ਅੱਛਾ, ਹੋਰ ਕੀ ਆਂਦਾ ਸੀ?
ਅਹੇ ਉਹ ਉਹਦਾ ਸਭ ਕੁਛ ਉਹਨੂੰ ਦਓ ਆਪਣੀ ਨੂੰ ਦਲਜਿੰਦਰ ਨੂੰ।
ਤੇ ਉਹਦਾ ਕੀ ਹੈ ਇੱਥੇ? ਕੀ ਲੈ ਕੇ ਆਈ ਐ ਇਹ, ਜਿਹੜਾ ਇਹਨੂੰ ਦੇ ਦਈਏ?
ਉਹ ਮੇਰੀ ਗੱਲ ਸੁਣ, ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਵੀ ਇੱਕ ਕਮਰਾ ਮਿਲੂਗਾ ਤੁਹਾਨੂੰ
ਕਮਰਾ ਮੈਂ ਇੱਥੋਂ ਨਹੀਂ ਜੇ ਦੇਣਾ, ਕਮਰਾ ਉਹੋ ਹੀ ਮਿਲਣਾ ਜੇ ਉਹਨੂੰ,
ਤੇ ਆਹ ਰਸੋਈ ਬਾਹਰਲੀ ਦੇ ਦੇ ਇਹਨੂੰ,
ਇਹੋ ਹੀ ਮਿਲਣੀ ਆ।
ਤੇ ਇਹਨੂੰ ਕਹਿ ਵੀ ਸਾਡੇ ਅੰਦਰ ਨਹੀਂ ਵੜਨਾ ਤੂੰ ਬਸ।
ਉਹਦੀ ਗੱਲ ਕਰ ਤੂੰ, ਢਿੱਡੋਂ ਜੰਮਿਆ ਏਦਾਂ ਕਰਨ ਡਿਆ ਵਾ ਤੇ ਇਹਨੇ ਤੇ ਏਦਾਂ ਘਰ ਵਾਲੀ ਨੇ ਤਾਂ ਕਰਨਾ ਹੀ ਕਰਨਾ ਵਾ। ਉਹਨੂੰ ਸ਼ਰਮ ਨਹੀਂ ਆਉਂਦੀ ਵੀ ਮੇਰਾ ਮਾਂ ਪਿਓ ਵਾ?
ਉਹ ਇਹਨੇ ਭੜਕਾਇਆ ਉਹਨੂੰ ਤੇ ਤਾਂ ਡਿਆ ਵਾ ਸਵਾਲ ਜਵਾਬ ਕਰਨ।
ਕਿੱਦਾਂ ਪਾਲਿਆ, ਪੜਾਇਆ ਲਿਖਾਇਆ, ਬਾਹਰ ਘਲਾਇਆ, ਸਾਰੇ ਕੰਮ ਇਹਦੇ ਕੀਤੇ, ਤੇ ਹੁਣ ਵੇਖ ਘਰ ਬਾਹਰ ਮੇਰਾ ਛੱਡ ਦੋ ਤੇ ਬਾਹਰ ਹੋ ਜਾਓ। ਇਹਨੂੰ ਕਹ ਇੱਥੇ ਆ, ਤੈਨੂੰ ਘਰ ਬਾਹਰ ਅਸੀਂ ਦਈਏ ਚੱਜ ਨਾਲ।
ਮੈਂ ਤਾਂ ਕਿਹਾ, ਮੈਂ ਕਿਹਾ ਤੂੰ ਆ ਜਾ ਫਿਰ ਕਰ ਲੈਨੇ ਹਿਸਾਬ ਕਿਤਾਬ।
ਬੋਲਣ ਦਾ ਹੀ ਨਹੀਂ ਪਤਾ ਵੀ ਮਾਂ ਪਿਓ ਨੂੰ ਬੋਲਣਾ ਕਿੱਦਾਂ ਵਾ। ਪਰ ਕਸੂਰ ਉਹਦਾ ਕੀ ਆ? ਆ ਜਿਹੜੀ ਘਰ ਵਾ ਨਾ, ਕੀ ਪਤਾ ਕੀ ਕੀ ਉਹਨੂੰ ਅੰਤਰੇ ਦਿੱਤੀਆਂ ਵਾ, ਚਵੰਤੀਆਂ ਲਾਈਆਂ ਹੋਣੀਆਂ ਵੀ ਏਦਾਂ ਕਹਿੰਦੇ ਤੇ ਮੈਨੂੰ ਏਦਾਂ ਕਹਿੰਦੇ ਆ। ਗੋਲੀ ਮਾਰੀ ਇਹਨੂੰ।
ਉਹ ਤਾਂ ਹੀ ਜ਼ਿਆਦਾ ਬੋਲਣ ਡਿਆ ਸੀ ਕਿ ਰਮਨ ਅੱਗੇ ਵੀ ਫੋਨ ਤੇ ਗੱਲਬਾਤ ਕਰਦਾ ਹੁੰਦਾ ਸੀ, ਡੈਡੀ ਜੀ ਡੈਡੀ ਜੀ ਕਰਦੇ ਫਿਰਨਾ। ਮੈਨੂੰ ਤਾਂ ਉਮੀਦ ਨਹੀਂ ਵੀ ਇਹਨਾਂ ਦੀਆਂ ਗੱਲਾਂ ਮੈਨੂੰ ਬੋਲੂਗਾ ਜਿੱਦਾਂ ਦੀਆਂ ਉਹਨੇ ਬੋਲੀਆਂ।
ਉਹ ਨਹੀਂ ਬੋਲਦਾ, ਬੁਲਾਉਣ ਵਾਲੀ ਬੁਲਾਉਣ ਡਈ ਆ। ਉਹਨੂੰ ਸ਼ਰਮ ਨਹੀਂ ਆਉਂਦੀ? ਬਾਹਰ ਬੈਠਾ ਹੀ ਵੇਖ ਕੀ ਕਰੇ ਡਿਆ ਵਾ ਕਰਨ। ਇੱਥੇ ਹੋਵੇ ਤੇ ਫੇਰ ਪਤਾ ਨਹੀਂ ਕੀ ਕਰੇ ਉਹ।
ਯਾਰ ਭਾਵੇਂ ਇਹ ਜੋ ਮਰਜ਼ੀ ਉਹਨੂੰ ਕਹਿੰਦੀ ਰਹੇ ਆ, ਉਹਨੂੰ ਨਹੀਂ ਪਤਾ ਵੀ ਮੇਰਾ ਮਾਂ ਪਿਓ ਮੈਂ ਕਿੱਦਾਂ ਬੋਲਣਾ। ਇਹ ਭਾਵੇਂ ਜਿੱਦਾਂ ਮਰਜ਼ੀ ਝੂਠ ਬੋਲਦੀ ਰਹੇ ਉਹਦੇ ਨਾਲ।
ਇਹ ਕੱਲੀ ਚੰਗੀ ਰਹਿ ਗਈ। ਜੇ ਸੱਚੀਆਂ ਗੱਲਾਂ ਦੱਸੀਏ ਨਾ ਫੇਰ ਘਰ ਵਿੱਚ ਕਪੱਤ ਪੈਂਦਾ ਵਾ ਵੀ ਕਿੱਧਰ ਨੂੰ ਜਾਂਦੀ ਆ ਤੇ ਕਿੱਧਰੋਂ ਆਉਂਦੀ ਆ। ਇੱਕੋ ਜਾਣੀ ਨੇ ਦੋਵਾਂ ਘਰਾਂ ਵਿੱਚ ਪਵਾੜੇ ਪਾਏ ਇਹਨੇ।
ਮੇਰਾ ਤਾਂ ਇਰਾਦਾ ਉਹਨੂੰ ਦੱਸ ਦਈਏ, ਫਿਰ ਮੈਂ ਸੋਚਣਾ ਵੀ ਘਰ ਵਿੱਚ ਕਪੱਤ ਪੈ ਜਾਊਗਾ।
ਇਸ ਕਪੱਤ ਤੋਂ ਕਿੰਨਾ ਕੁ ਚਿਰ ਡਰਨਾ ਵਾ? ਉਹ ਪੈਣਾ ਹੀ ਪੈਣਾ ਇੱਕ ਨਾ ਇੱਕ ਦਿਨ।
ਤੇ ਉਹਨੂੰ ਦੱਸਣਾ ਚਾਹੀਦਾ ਵਾ, ਉਹਨੂੰ ਵੀ ਪਤਾ ਹੋਵੇ ਵੀ ਮੇਰੇ ਮਗਰੋਂ ਇਹ ਕੀ ਕਰਦੀ ਫਿਰਦੀ ਆ।
ਮੁੰਡਾ ਛੱਡ ਜਾਂਦੀ ਆ ਤੇ ਅਸੀਂ ਸਾਂਭੀਏ ਨਾ ਸਾਂਭੀਏ।
ਦੱਸਣਾ ਗੁਰਦਾਸਪੁਰ ਨੂੰ ਤੇ ਜਾਣਾ ਹਰਚੋਵਾਲ ਨੂੰ, ਆਹ ਕੰਮ ਕਰਦੀ ਆ। ਸਾਨੂੰ ਕੀ ਪਤਾ ਕਿੱਥੇ ਜਾਂਦੀ ਆ। ਕੱਲ ਨੂੰ ਆਣ ਕੇ ਕਹਿਣਾ ਤੁਸੀਂ ਮਾਂ ਪਿਓ ਹੀ, ਤੁਸੀਂ ਨਹੀਂ ਇਹਨੂੰ ਡੱਕ ਸਕਦੇ। ਡੱਕਣਾ ਤੇ ਇੰਨਾ ਕਿ ਆ ਨਾ ਜੇ ਤੂੰ ਸਾਡੇ ਵੱਲ ਹੋਵੇਂ ਤੇ।
ਜਦੋਂ ਉਹਨੂੰ ਵੱਖਰਾ ਫੋਨ ਆਉਂਦਾ, ਦੋ ਦੋ ਘੰਟੇ ਉਹਦੇ ਨਾਲ ਫੋਨ ਤੇ ਲੱਗੀ ਰਹਿੰਦੀ ਆ। ਖਰੇ ਉਹਨੂੰ ਕੀ ਕਹਿੰਦੀ ਰਹਿੰਦੀ ਆ ਜਿਹੜਾ ਇੰਨਾ ਔਖਾ ਬੋਲਦਾ ਉਹ।
ਕੋਈ ਗੱਲ ਨਹੀਂ, ਅੱਡ ਹੋਣਾ ਨਾ ਹੋ ਜੇ, ਅਸੀਂ ਰੋਟੀ ਵੀ ਨਹੀਂ ਪਕਾ ਕੇ ਖਾ ਸਕਦੇ। ਬਾਹਰ ਦਾ ਕੰਮ ਤਾਂ ਅੱਗੇ ਡੇ ਜੇ ਕਰਨ, ਨਾਲੇ ਦੁੱਧ ਪਾਣੀ ਲਊਗੀ ਮੁੱਲ ਤੇ ਪੈਲੀ ਵਿੱਚ ਕੱਖ ਨਹੀਂ ਜੇ ਮਿਲਣਾ ਇਹਨੂੰ। ਉਹ ਤਨਖਾਹ ਪਾਉਣ ਡਿਆ ਨਾ, ਉਹਦੇ ਨਾਲ ਆਪਣਾ ਗੁਜ਼ਾਰਾ ਕਰੇ।
ਇਹ ਗੱਲ ਦੱਸ ਦੇਣੀ ਇਹਨੂੰ ਕਿ ਤੈਨੂੰ ਕੱਖ ਨਹੀਂ ਮਿਲਣਾ, ਇਹ ਤੈਨੂੰ ਮੈਂ ਦੱਸਦਾ, ਠੀਕ ਆ ਨਾ?
ਦੱਸ ਦਿਓ ਕਿ ਡਰ ਵਾ ਕੋਈ ਸਾਨੂੰ?
ਜੋ ਆ ਕਰੀ ਜਾਂਦੀ ਆ, ਕਦੀ ਕੁਛ ਕਦੀ ਕੁਛ।
ਕੱਲੀ ਨੇ ਸਾਰਿਆਂ ਨੂੰ ਆ ਵੇਖ ਕਿਦਾਂ ਪੜਨੇ ਪਾਇਆ ਵਾ, ਕਦੀ ਉਧਰ ਤੇ ਕਦੀ ਇੱਧਰ।
ਮੈਂ ਕਹਿੰਦਾ ਕਦੀ ਉੱਚੀ ਬੋਲਿਆ ਨਹੀਂ ਸੀ ਉਹ।
ਸਾਰਾ ਦਿਨ ਤਾਂ ਅੰਦਰ ਫੋਨ ਤੇ ਲੱਗੀ ਰਹਿੰਦੀ ਆ, ਨਾ ਕੋਈ ਕੰਮ ਦਾ ਨਾ ਕੋਈ ਧੰਦਾ, ਤੇ ਚੁੱਕਣਾ ਹੀ ਦੇਣੀ ਉਹਨੂੰ ਵੀ ਮਾਂ ਪਿਓ ਦੇ ਬਰਖਲਾਫ ਹੋ ਜੇ ਹੁਣ।
ਇਹਨਾਂ ਨੇ ਵੀ ਮੁੰਡਾ ਮੇਰਾ ਪੜ੍ਹਨ ਡਿਆ ਵਾ ਸਾਂਝੇ ਘਰ 'ਚ ਜਾਂ ਕਿੱਦਾਂ ਵਾ ਕਿੱਦਾਂ ਨਹੀਂ, ਕੋਈ ਪਰਵਾਹ ਹੀ ਨਹੀਂ ਉਹਨੂੰ।
ਪਰਵਾਹ ਤਾਂ ਤਾਂ ਹੋਵੇ ਨਾ ਜੋ ਪੈਸੇ ਨਾ ਘੱਲੇ ਤੇ। ਜਦੋਂ ਬੋਬੇ ਘੱਲਣ ਡਿਆ ਵਾ, ਇਹ ਖਰਚਣ ਡਈ ਆ, ਸਾਡੀ ਕੀ ਪਰਵਾਹ ਪਈ ਇਹਨੂੰ?
ਚੱਲ ਕਿੰਨੇ ਕੁ ਚਿਰ ਭੇਜਣੇ ਆ, ਅਕਸਰ ਮਾਂ ਪਿਓ ਦੀ ਲੋੜ ਪੈਣੀ ਆ।
ਹੁਣ ਫੋਨ ਉਹਦਾ ਆਊਗਾ ਨਾ, ਤੁਸੀਂ ਗੱਲ ਨਾ ਕਰਿਓ, ਮੇਰੇ ਨਾਲ ਗੱਲ ਕਰਵਾਇਓ, ਫਿਰ ਉਹਦਾ ਘਰ ਮੈਂ ਪੂਰਾ ਕਰੂੰਗੀ, ਤੁਹਾਡੇ ਕੋ ਨਹੀਂ ਹੋਣਾ।
ਮੈਂ ਉਹਦਾ ਫੋਨ ਨਹੀਂ ਚੁੱਕਣਾ ਜਿੱਦਾਂ ਬੋਲਿਆ ਉਹ।
ਪੂਰਾ ਤੈਨੂੰ ਨਵੀਂ ਕੋਠੀ ਛੱਤ ਕੇ ਦਿੰਨੀ ਆ ਮੈਂ ਮਹਾਰਾਣੀ ਨੂੰ।
ਕੋਠੀ ਲੱਭਣ ਡਈ ਆ। ਅਸੀਂ ਚੁੱਪ ਕੀਤੇ ਆ ਵੀ ਚੱਲ ਯਾਰ ਰੌਲਾ ਪਾਵਾਂਗੇ ਤੇ ਆਪਣਾ ਹੀ ਨੁਕਸਾਨ ਆ। ਅਸੀਂ ਤੇ ਰਮਨ ਚੁੱਪ ਕੀਤੇ ਆ ਵੀ ਜ਼ਿਆਦਾ ਬੋਲਾਂਗੇ ਤੇ ਬੇਇੱਜ਼ਤੀ ਹੋਊਗੀ, ਪਰ ਇਹਨੂੰ ਸ਼ਰਮ ਲਾ ਲਈ ਇਹਨੇ।
ਨੁਕਸਾਨ ਕਾਹਦਾ?
ਮੈਂ ਤਾਂ ਤੈਨੂੰ ਇੱਕ ਗੱਲ ਹੋਰ ਕਹਿਣਾ ਵਾ, ਤੂੰ ਤੱਤੇ ਤੱਤੇ ਘਾਹ ਇਹਦੇ ਨਾਲ ਗੱਲ ਕਰ ਵੀ ਕੀ ਖਸਮ ਨੂੰ ਕਿਹਾ ਈ। ਰਮਨ ਜੇ ਜ਼ਿਆਦਾ ਰੌਲਾ ਪਾਊਗੀ ਨਾ ਤੇ ਇਹਨੂੰ ਕਹੀ ਵੀ ਅੱਡ ਹੋ ਜਾ ਤੇ ਚੱਲ ਕਮਰਾ ਇੱਕ ਲੈ ਲਾ ਤੇ ਚੱਲ ਭੱਜ ਇੱਥੋਂ।
ਕੋਈ ਗੱਲ ਨਹੀਂ, ਮੈਂ ਜਾਨੀ ਆ, ਅੰਦਰੇ ਬੈਠੀ ਆ ਨਾ, ਇਹਦੀ ਸੇਵਾ ਤਾਂ ਮੈਂ ਕਰਕੇ ਆਉਂਦੀ ਆ। ਵੀ ਜਿੱਦਾਂ ਤੂੰ ਕਹੀ ਜਾਂਦੀ ਆ ਤੇ ਗੱਲ ਪੈਣਾ ਨਹੀਂਗਾ, ਹੋਰ ਇਹਦੇ ਗੱਲ 'ਚ ਹਾਰ ਪਾਉਂਦੀ ਆ ਮੈਂ।
ਹਿਸਾਬ ਨਾਲ ਗੱਲ ਕਰੀ, ਇਹ ਨਾ ਵੀ ਗਾਲੀ ਪੈ ਜੇ। ਯਾਰ ਕਹਿ ਤਾਂ ਇਹਨੂੰ ਮੈਂ ਦਿੱਤਾ ਵਾ, ਪਰ ਮੈਨੂੰ ਇਹਨੇ ਵੀ ਖਲਾਰਾ ਪਾ ਦੇਣਾ ਜਾਂਦਿਆਂ ਹੀ। ਉਹਨੇ ਕਹਿਣਾ ਵੀ ਡੈਡੀ ਨੇ ਕਹਿ ਤਾ ਇਹਨੂੰ ਕੁਛ ਤਾਂ ਆਈ ਏ। ਮੈਨੂੰ ਨਾ ਦਿਲਬਾਗ ਦੀ ਸਮਝ ਨਹੀਂ ਆਈ, ਅਜੇ ਤੱਕ ਮੈਨੂੰ ਕਦੀ ਬੋਲਿਆ ਨਹੀਂ ਇਦਾਂ ਜਿੱਦਾਂ ਅੱਜ ਬੋਲਿਆ ਵਾ। ਚੱਲ ਭਾਵੇਂ ਅਸੀਂ ਲੜਦੇ ਝਗੜਦੇ ਆ, ਹੈ ਤਾਂ ਸਭ ਕੁਛ ਇਹਨਾਂ ਦਾ ਹੀ ਆ। ਚੱਲ ਕੀ ਕਰਨਾ ਫਿਰ ਹੁਣ।
ਨੀ ਤਾਂ ਉੱਠ ਹਾਂ, ਕਿੱਡੀ ਬਿਮਾਰੋਂ ਬਣ ਕੇ ਪਈ ਆ ਰਜਾਈ ਦੇ ਵਿੱਚ।
ਹੁਣ ਕੀ ਹੋ ਗਿਆ ਵਾ?
ਹੁਣ ਆ ਕੀ ਆ, ਜੋ ਤੂੰ ਕੀਤਾ ਉਹੀ ਹੋਇਆ ਵਾ।
ਮੈਂ ਕੀ ਕਰਤਾ ਹੁਣ? ਮੈਂ ਤੇ ਚੁੱਪ ਕਰਕੇ ਇੱਥੇ ਲੰਮੇ ਪਈ ਆ।
ਆਹੋ ਹੁਣ ਤੂੰ ਚੁੱਪ ਹੀ ਕਰਨਾ ਵਾ, ਉਹਨੂੰ ਚੁੱਕਣਾ ਚੜਾ ਕੇ। ਨਹੀਂ ਉਹਨੂੰ ਫੋਨ ਤੇ ਕੀ ਕਿਹਾ ਸੀ?
ਮੈਂ ਮੰਮੀ ਉਹਨੂੰ ਕੁਝ ਨਹੀਂ ਕਿਹਾ, ਮੈਂ ਸਿਰਫ ਉਹਨੂੰ ਇੰਨਾ ਕਿਹਾ ਸੀਗਾ ਵੀ ਇਹ ਹੁਣ ਮੇਰੇ ਮਗਰ ਜਾਂਦੇ ਆ, ਵੀ ਕਿੱਥੇ ਜਾਂਦੀ ਆ ਤੇ ਕਿੱਥੋਂ ਆਉਂਦੀ ਆ।
ਨਾ ਫਿਰ ਤੂੰ ਇਹ ਨਹੀਂ ਦੱਸਿਆ ਵੀ ਮੈਂ ਕਿੱਥੇ ਗਈ ਹਾਂ, ਤੇ ਨਾ ਉਹਨੇ ਪੁੱਛਿਆ ਹੀ।
ਤੇ ਕਿੱਥੇ ਗਈ? ਦਵਾਈ ਲੈਣ ਹੀ ਗਈ ਸੀ, ਦੱਸਿਆ ਸੀ, ਦੱਸਿਆ ਕਿਉਂ ਨਹੀਂ?
ਵੇਖਾਂ ਦਵਾਈ ਲੈਣ ਗਈ ਹਾਂ, ਉਹਦੇ ਫੋਨ ਆਊ ਤੇ ਮੇਰੀ ਗੱਲ ਕਰਵਾਵੀਂ, ਉਹਨੂੰ ਮੈਂ ਦੱਸੂਗੀ ਫਿਰ।
ਹੁਣ ਫੋਨ ਆਇਆ ਸੀ ਤੇ ਤੁਸੀਂ ਗੱਲ ਕਰ ਲੈਂਦੇ, ਤੁਸੀਂ ਵੀ ਦੱਸ ਲੈਂਦੇ ਜੋ ਦੱਸਣਾ ਸੀ ਉਹਨੂੰ।
ਨਹੀਂ ਉਹ ਤੇ ਤੇਰੇ ਪਿਓ ਨੇ ਮੈਨੂੰ ਦੱਸਿਆ ਹੀ ਨਹੀਂ ਵੀ ਫੋਨ ਉਹਦਾ ਆਇਆ ਵਾ।
ਤੇ ਨਾਲੇ ਸਾਨੂੰ ਉਮੀਦ ਨਹੀਂ ਸੀ ਵੀ ਉਹ ਏਦਾਂ ਬੋਲੂਗਾ ਤੇ ਨਾ ਬੋਲਦਾ ਹੀ ਹੁੰਦਾ ਸੀ। ਇਹ ਸਾਰੇ ਤੇਰੇ ਕਾਰਨਾਮੇ ਆ।
ਬੱਲੇ ਬੱਲੇ, ਮੈਂ ਵੀ ਆਖਾਂ ਵੀ ਪਤਾ ਨਹੀਂ ਕਿਉਂ ਇੰਨੇ ਲਾਲ ਪੀਲੇ ਹੋਣ ਡਏ ਆ। ਅੱਜ ਤੁਹਾਨੂੰ ਬੋਲਿਆ ਵਾ ਤੇ ਤੁਹਾਨੂੰ ਦੁੱਖ ਲੱਗਣ ਡਿਆ ਵਾ, ਤੇ ਜਦੋਂ ਮੇਰੇ ਦੁਆਲੇ ਕਰਾਉਂਦੇ ਹੁੰਦੇ ਸੀ ਉਹਨੂੰ ਉਦੋਂ?
ਤੈਨੂੰ ਕੀ ਗੋਲੀ ਮਾਰਤੀ ਸੀ ਵੀ ਤੇਰੀ ਫੀਤੀ ਲੱਥ ਗਈ ਸੀ?
ਤੇ ਹੁਣ ਤੁਹਾਨੂੰ ਕਿਹੜੀ ਗੋਲੀ ਮਾਰਤੀ ਆ ਉਹਨੇ?
ਜ਼ਬਾਨ ਤਾਂ ਏਡੀ ਲੰਮੀ ਆ, ਇੱਕ ਦੇ ਚਾਰ ਜਵਾਬ ਦਿੰਦੀ ਆ।
ਉਹ ਮੰਮੀ ਵੇਖ ਵੇਖ ਕੇ ਹੀ ਹੋਈ ਆ, ਪਹਿਲਾਂ ਨਹੀਂ ਏਡੀ ਲੰਮੀ।
ਨਹੀਂ ਤੂੰ ਤਾਂ ਪੱਕੀ ਪੀਠੀ ਆਈ ਹਾਂ, ਤੂੰ ਨਹੀਂ ਵੇਖ ਕੇ ਹੋਈ। ਜਿਉਂ ਆਈ ਆ ਘਰ ਵਿੱਚ ਕਪੱਤ ਮੁੱਕਾ ਹੀ ਨਹੀਂ।
ਤੇ ਮੈਂ ਤੇ ਕਿਹਾ ਕਪੱਤ ਮੁਕਾਓ, ਕਰੋ ਮੈਨੂੰ ਅੱਡ, ਤੇ ਮੁੱਕ ਜੇ ਕਪੱਤ ਆਪੇ ਹੀ।
ਤੇ ਹੋ ਜਾ ਵੱਖ, ਅਸੀਂ ਤੈਨੂੰ ਨਾਲ ਰੱਖ ਕੇ ਕਰਨਾ ਵੀ ਕੀ ਆ? ਕਿਹੜੀਆਂ ਮੇਰੀਆਂ ਲੱਤਾਂ ਘੁੱਟਣ ਡਈ ਆ?
ਤੇ ਕੋਈ ਗੱਲ ਨਹੀਂ, ਤੁਸੀਂ ਮੈਨੂੰ ਵੱਖ ਕਰ ਦੋ।
ਹੋ ਜਾ ਵੱਖ, ਉਹ ਬਾਹਰਲੀ ਬੈਠ ਕੇ ਲੱਲਾ।
ਕਿਉਂ ਮੈਂ ਉਹ ਕਮਰਾ ਲੱਲਾਂ? ਮੈਂ ਤੇ ਕਦੀ ਵੀ ਨਹੀਂ ਲੈਂਦੀ ਉਹ ਕਮਰਾ। ਲੈ ਲਾ ਉਹ ਕਮਰਾ ਇੱਥੇ।
ਪੂਰਾ ਘਰ ਦਿੰਨੀ ਤੈਨੂੰ। ਉਹ ਬਹਿ ਜਾ ਬਹਿ ਜਾ, ਕਿੱਥੇ ਲੱਗੀ ਭੱਜਣ? ਜੇ ਗੱਲ ਛਿੜੀ ਆ ਨਾ ਪੂਰੀ ਨਿਬੇੜ ਕੇ ਜਾਵੀਂ। ਬਹਿ ਇੱਥੇ ਹੁਣ, ਸੁਣ ਮੇਰੀ ਗੱਲ।
ਤੇ ਨਿਬੇੜ ਲਓ ਜਿਹੜੀ ਨਿਬੇੜਨੀ ਆ।
ਰਸੋਈ ਤੈਨੂੰ ਬਾਹਰਲੀ ਮਿਲਣੀ ਓ, ਆ ਨੀ ਓ ਮਿਲਣੀ ਅੰਦਰ ਵਾਲੀ। ਸੁਣ ਗਈ ਨਾ ਮੇਰੀ ਗੱਲ?
ਨਹੀਂ ਇਹ ਸਾਰਾ ਕੁਝ ਤੁਸੀਂ ਬਣਾਇਆ ਵਾ ਵੀ ਮਿਲਣਾ ਕੱਖ ਨਹੀਂ ਮੈਨੂੰ।
ਆ ਬਣਾਇਆ ਵਾ, ਬਣਾਇਆ ਵਾ ਮੈਂ। ਹੁਣ ਉਹ ਤਨਖਾਹ ਤੈਨੂੰ ਪਾਉਣ ਡਿਆ ਨਾ ਤੇ ਬਣਾ ਲਾ ਤੂੰ ਵੀ, ਉੱਤੇ ਬਣਾ ਲਾ।
ਜੇ ਮੈਂ ਫੇਰ ਉਹਨੂੰ ਦੱਸਿਆ ਤੇ ਫੇਰ ਕਹਿਣਾ ਵਾ ਉਹਨੂੰ ਦੱਸਦੀ ਆ। ਇਹ ਕੋਈ ਕੰਮ ਚੰਗਾ ਥੋੜੀ ਤੁਹਾਡੇ ਵਾਸਤੇ।
ਤੂੰ ਜੋ ਹੁੰਦਾ ਨਾ, ਜੋ ਹੁੰਦਾ ਤੂੰ ਕਰ ਲਾ, ਮੈਨੂੰ ਉਹਦਾ ਡਰ ਨਹੀਂ ਪਿਆ।
ਮੈਂ ਉਹ ਕਮਰਾ ਨਹੀਂ ਲੈਣਾ, ਰਸੋਈ ਬੇਸ਼ੱਕ ਮੈਨੂੰ ਬਾਹਰ ਵਾਲੀ ਦੇ ਦਿਓ।
ਉਹੋ ਹੀ ਮਿਲਣਾ ਤੈਨੂੰ ਕਮਰਾ, ਹੋਰ ਕਿਹੜਾ ਦਵਾਂ ਤੈਨੂੰ?
ਮੈਂ ਨਹੀਂ ਲੈਣਾ ਉਹ ਵਾਲਾ। ਮੈਨ- ਮੈਨੂੰ ਬੇਸ਼ੱਕ ਕਮਰਾ ਇੱਕ ਹੀ ਦੇ ਦਿਓ, ਮੈਨੂੰ ਉਹ ਵਾਲਾ ਕਮਰਾ ਦੇ ਦਿਓ, ਮੈਂ ਉਹ ਕਮਰਾ ਨਹੀਂ ਲੈਣਾ।
ਇਹ ਤਾਂ ਕੁੱਤੀ ਚੀਕਾ ਰੋਜ਼ ਫੇਰ ਉਹੋ ਹੀ ਰਿਹਾ। ਉਹ ਕਮਰਾ ਲੱਲਾ, ਪਰ ਮੈਨੂੰ ਇੱਧਰ ਨਹੀਂ ਲੱਭਣੀ ਚਾਹੀਦੀ। ਉਥੋਂ ਪਰਾਂ ਨੂੰ ਜਾ ਤੇ ਉੱਥੇ ਆ।
ਮੈਂ ਇੱਧਰ ਕੀ ਲੈਣ ਆਉਣਾ? ਮੈਂ ਤਾਂ ਅੱਗੇ ਤੁਹਾਡੇ ਕੋਲ ਖਹਿੜਾ ਛਡਾਉਣਾ ਵਾ, ਮੈਨੂੰ ਕੀ ਲੋੜ ਆ ਇੱਧਰ ਆਉਣ ਦੀ?
ਨੀ ਮੈਂ ਤੇ ਆਪ ਖਹਿੜਾ ਛਡਾਉਣ ਡਈ ਆ। ਨੀ ਬੇੜਾ ਗਰਕ ਗਿਆ ਵਿਚੋਲੇ ਦਾ, ਜਿਹਨੇ ਝੂਠ ਬੋਲਿਆ। ਆਂਦਾ ਸੀ ਕੁੜੀ ਦੀ ਤੇ ਜ਼ਬਾਨ ਹੀ ਹੈ ਨਹੀਂ ਆ, ਬੋਲਦੀ ਕੱਖ ਨਹੀਂ। ਕੁੜੀ ਦੀ ਤਾਂ ਏਡੀ ਲੰਮੀ ਜ਼ਬਾਨ ਵਾ, ਇੱਕ ਦੇ ਚਾਰ ਜਵਾਬ ਦਿੰਦੀ ਆ।
ਨਹੀਂ ਕਾਹਦਾ ਵਿਚੋਲੇ ਨੇ ਝੂਠ ਬੋਲਤਾ ਤੁਹਾਨੂੰ?
ਤੇ ਸੱਚ ਵੀ ਕੀ ਬੋਲਿਆ ਸੀ?
ਨਹੀਂ ਬੋਲਿਆ ਕਾਹਦਾ ਝੂਠ?
ਇਹੋ ਹੀ ਜਿਹੜੀ ਹੱਕ ਕਤਰ ਕਤਰ ਜ਼ਬਾਨ ਚਲਾਉਂਦੀ ਆ।
ਕਤਰ ਕਤਰ ਇਹ ਤੁਹਾਡੇ ਕੋਲ ਸਿੱਖੀ ਆ ਮੈਂ। ਜਦੋਂ ਤੁਸੀਂ ਨਹੀਂ ਹਟਦੇ ਬੋਲਣੋਂ ਤੇ ਫਿਰ ਮੈਂ ਤੇ ਬੋਲਣਾ ਹੀ ਆ, ਕਿੰਨਾ ਕੁ ਚਿਰ ਸੁਣੀ ਜਾਵਾਂ?
ਅੱਜ ਤੋਂ ਨਾ ਰੋਟੀ ਪਾਣੀ ਆਪਣਾ ਉੱਧਰ ਪਕਾਵੀਂ, ਰਸੋਈ 'ਚ ਮੈਨੂੰ ਲੱਭਣੀ ਨਹੀਂ ਚਾਹੀਦੀ।
ਕੋਈ ਨਹੀਂ ਮੈਂ ਪਕਾ ਲੈਣੀ ਉਧਰ, ਦੋ ਮੈਨੂੰ ਭਾਂਡਾ ਸੰਨਾ ਜਿਹੜਾ ਦੇਣਾ।
ਲੈ ਆ ਜਿਹੜਾ ਦਾਜ ਆਇਆ ਵਾ, ਕੱਢ ਲਾ ਉੱਥੋਂ।
ਤੇ ਜਦੋਂ ਦਾਜ ਲਿਆਉਣੀ ਆ ਉਦੋਂ ਵੀ ਬੜਾ ਚੀਕਦੇ ਜੇ ਵੀ ਉੱਥੋਂ ਲਈ ਆਉਂਦੀ ਸਭ ਕੁਛ।
ਤੇ ਲਿਆਈ ਆ ਪੈਸਾ ਧੇਲਾ, ਲੈ ਆ ਭਾਂਡੇ ਖਰੀਦ ਕੇ ਹੁਣ।
ਤੇ ਕੋਈ ਗੱਲ ਨਹੀਂ, ਜਿਹੜੇ ਮੈਨੂੰ ਇੱਥੋਂ ਆਉਣੇ ਆ ਨਾ ਉਹ ਪਹਿਲਾਂ ਦਓ।
ਮੈਂ ਕਾਹਦੇ ਭਾਂਡੇ ਦੇਵਾਂ? ਇੱਥੇ ਕਿਹੜੇ ਤੂੰ ਮੈਨੂੰ ਲੈ ਕੇ ਦਿੱਤੇ ਸੀ ਵੀ ਜਿਹੜੇ ਤੈਨੂੰ ਵੱਖ ਕਰਦਾ?
ਤੇ ਤੁਸੀਂ ਸਾਰੇ ਪਿੱਛੋਂ ਤੇ ਨਹੀਂ ਲੈ ਕੇ ਆਏ, ਇੱਥੋਂ ਹੀ ਬਣੇ ਆ।
ਮੈਂ ਪਿੱਛੋਂ ਹੀ ਲਿਆਈ, ਜੇ ਪਿੱਛੋਂ ਨਹੀਂ ਨਾ ਲਿਆਈ, ਮੈਂ ਆਪਣੇ ਹੱਥੀਂ ਬਣਾਏ ਆ। ਤੂੰ ਕੀ ਲਿਆਈ ਆ? ਇੱਕ ਵੀ ਚੀਜ਼ ਲਿਆਈ ਸ਼ਹਿਰੋਂ ਕਦੀ?
ਜੇ
ਤੇਰੇ ਲੀੜੇ ਤੇ ਤੇਰਾ ਮੇਕਅਪ ਹੀ ਪੂਰਾ ਨਹੀਂ ਹੁੰਦਾ। ਘਰ ਦੀ ਚੀਜ਼ ਤਾਂ ਅਜੇ ਤੱਕ ਤੂੰ ਬਣਾਈ ਨਾ।
ਉਹ ਕੋਈ ਗੱਲ ਨਹੀਂ, ਮੈਂ ਲੈ ਆਉਂਗੀ,
ਜਾ ਜਾ ਲੈ ਆ, ਲੈ ਆ, ਲੈ ਆ ਜਾ ਕੇ।
ਲੈ ਆਉਣੀ ਆ ਮੈਂ।
ਕਿੱਦਾਂ ਗਾੜੀ ਚਿਣਕਦੀ ਆ, ਕਿਤੇ ਸ਼ਰਮ ਹੀ ਹੈ ਨਹੀਂ ਆ ਵੀ ਮੰਮੀ ਮੇਰੇ ਕੋਲ ਗਲਤੀ ਹੋ ਗਈ ਆ, ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ। ਡਿੰਗਣ ਡਈ ਆ। ਲਿਆਉਣੇ ਤੇ ਲੈ ਆ, ਹੁਣ ਮੈਂ ਤਾਂ ਨਹੀਂ ਤੈਨੂੰ ਦੇਣੇ, ਤੇ ਨਾ ਮੇਰੇ ਭਾਂਡਿਆਂ ਵੱਲ ਧਿਆਨ ਹੀ ਕਰੀ ਵੀ ਇਹ ਦੇ ਦੂਗੀ ਕੱਢ ਕੇ। ਦਫਾ ਹੋ ਜਾ ਕੇ ਟੱਠੇ ਖੂਹ ਚ ਪੈ। ਆ ਮੱਥਾ ਇਹਦਾ ਡੰਮ ਦਿੰਨੀ ਆ, ਫੇਰ ਖਸਮ ਨੂੰ ਫੋਨ ਕਰਕੇ ਦੱਸਣਾ ਵਾ ਮੈਨੂੰ ਭਾਂਡੇ ਨਹੀਂ ਦਿੱਤੇ। ਨਹੀਂ ਇੱਧਰ ਆ ਹਾਂ, ਗੱਲ ਸੁਣ ਮੇਰੀ।
ਨਹੀਂ, ਹੁਣ ਕਿਹੜੀ ਗੱਲ ਦੱਸਣੀ ਆ?
ਆ ਚੁੱਕ ਭਾਂਡੇ ਤੇ ਸੌਦੇ ਵੱਲ ਨਾ ਧਿਆਨ ਕਰੀ, ਉਹ ਹੀ ਆਪਣੇ ਕੋਲੋਂ ਲਿਆਂਦੇ ਆ।
ਨਹੀਂ ਤੇ ਰਹਿਣ ਦਿੰਦੇ ਭਾਂਡੇ ਵੀ, ਹੁਣ ਹੁਣ ਪਤਾ ਵਾ ਨਾ ਵੀ ਲੋਕਾਂ ਨੇ ਗੱਲਾਂ ਕਰਨੀਆਂ ਤੇ ਹੁਣ ਦੇ ਹੀ ਦਿੰਨੀ ਆ।
ਨਹੀਂ, ਮੈਨੂੰ ਲੋਕਾਂ ਦਾ ਡਰ ਨਹੀਂ ਪਿਆ, ਲੋਕ ਮੈਨੂੰ ਖਰੀਦ ਕੇ ਨਹੀਂ ਦਿੰਦੇ ਵੀ ਲੋਕਾਂ ਗੱਲਾਂ ਕਰਨੀਆਂ ਵਾ।
ਤੇ ਫਿਰ ਰਹਿਣ ਦਿੰਦੇ, ਮੈਂ ਆਪੇ ਲੈ ਆਉਂਦੀ।
ਜੇ ਦਿੱਤੇ ਆ ਤਾਂ ਚੁੱਪ ਕਰਕੇ ਲੈ ਜਾ ਤੇ ਸੌਦਾ ਆਪਣਾ ਵੱਖਰਾ ਮੰਗਾ ਲਾ।
ਨਹੀਂ, ਸੌਦਾ ਮੈਨੂੰ ਥੋੜਾ ਬਹੁਤਾ ਤੇ ਦਓ।
ਹੈ ਨੀਗਾ, ਮੇਰਾ ਤਾਂ ਆਪਣਾ ਖਤਮ ਹੋਇਆ, ਮਕਾਉਣ ਵਾਲਾ ਹੋਇਆ ਵਾ, ਮੈਂ ਕੀ ਕਰਾਂ?
ਨਹੀਂ, ਮਕਾਉਣ ਵਾਲਾ ਵਾ ਤੇ ਦੱਸ ਆਉਂਦਾ ਤੇ ਸਾਂਝੇ ਥਾਂ ਹੀ ਰਿਹਾ ਨਾ, ਪੈਲੀ ਦੇ ਸਿਰੋਂ ਹੀ ਆਉਂਦਾ ਰਿਹਾ ਨਾ।
ਕੋਈ ਸਾਂਝੇ ਸੁੰਝੇ ਨਹੀਂ ਆਉਂਦਾ ਰਿਹਾ। ਭਾਂਡੇ ਤੈਨੂੰ ਮੈਂ ਦਿੱਤੇ ਆ ਨਾ ਤੇ ਲੈ ਜਾ ਬਾਹਰ। ਨਹੀਂ ਪੈਲੀ ਦੀ ਗੱਲ, ਜਦੋਂ ਬਾਹਰੋਂ ਆਊਗਾ ਨਾ ਉਹ ਵੀ ਹਿਸਾਬ ਕਿਤਾਬ ਸਾਰਾ ਐ ਇਕੱਠਾ ਕਰ ਲਾਂਗੇ ਵੀ ਕੀ ਲੈਣਾ ਤੇ ਕੀ ਦੇਣਾ ਵਾ।
ਤੇ ਮੇਰੀ ਸੁਣੋ ਗੱਲ, ਜੇ ਤੁਸੀਂ ਮੈਨੂੰ ਅਜੇ ਪੈਲੀ ਨਹੀਂ ਨਾ ਦੇਣੀ, ਉਹਦੇ ਆਇਆ ਦੇਣੀ ਆ, ਤੇ ਸੌਦਾ ਪਤਾ ਤੁਸੀਂ ਲਿਆ ਕੇ ਦਓਗੇ।
ਚੁੱਪ ਕਰਕੇ ਤੁਰੀ ਜਾ, ਤੈਨੂੰ ਸੌਦਾ ਹੁਣ ਮੈਂ ਚੰਗੀ ਤਰ੍ਹਾਂ ਨਾ ਦੇਣਾ, ਇਹ ਤਾਂ ਸੌਦਾ ਲੈ ਕੇ ਹੀ ਨਾ ਜਾਈ ਮੇਰੇ ਕੋਲ।
ਆਹੋ।
ਜ਼ਬਾਨ ਚਲਾਉਂਦੀ ਫਿਰਦੀ ਆ ਇਹ।
ਚੱਲ ਆ ਵੀ ਚੰਗਾ ਹੋਇਆ ਸਿਆਪਾ ਨਿਬੜ ਗਿਆ। ਮੈਂ ਤੇ ਆਖਿਆ ਸੀ ਵੀ ਇਹਨਾਂ ਨੇ ਜ਼ਿਆਦਾ ਫੋਨ ਕਰਨਾ ਹੀ ਨਹੀਂ ਇਹਨਾਂ ਨੂੰ। ਚੱਲ ਚੰਗਾ ਹੋਇਆ ਫੋਨ ਕਰਤਾ ਵਾ ਤੇ ਕੰਮ ਤੇ ਨਿਬੜਿਆ। ਹੁਣ ਆਪਣੀਆਂ ਦੋ ਲਾਇਆ ਕਰਾਂਗੇ ਤੇ ਖਾਇਆ ਕਰਾਂਗੇ। ਨਾਲੇ ਇਹਨਾਂ ਦੀ ਕਿੜਕਿੜ ਮੁੱਕ ਗਈ, ਜਿਹੜਾ ਪੁੱਛਦੇ ਹੁੰਦੇ ਸੀ ਕਿੱਥੇ ਚੱਲੀ ਆ, ਕਿੱਥੋਂ ਆਈ ਆ। ਬਾਕੀ ਇਹ ਆ ਵੀ ਪੈਸੇ ਤੇ ਮੇਰੇ ਕੋਲ ਬਥੇਰੇ ਆ। ਇਹਨਾਂ ਨੂੰ ਤੇ ਮੈਂ ਉਦਾਂ ਹੀ ਕਹਿੰਦੀ ਹੁੰਦੀ ਸੀ, ਜਿਹੜੇ ਪਿੰਡੋਂ ਲਿਆਂਦੇ ਆ ਉਹ ਵੀ ਮੇਰੇ ਕੋਲ ਹੀ ਆ ਤੇ ਇਹਨਾਂ ਦੀ ਜਿਹੜੀ ਤਨਖਾਹ ਆਉਂਦੀ ਰਹੀ ਆ ਉਹ ਵੀ ਜਮਾ ਹੀ ਆ। ਚੱਲ ਕੋਈ ਨਹੀਂ, ਜੇ ਆਹ ਰਸੋਈ ਦੇਤੀ ਆ ਨਾ ਤੇ ਇਹਨੂੰ ਕੋਈ ਨਹੀਂ ਥੋੜੇ ਬਹੁਤੇ ਪੈਸੇ ਲਾ ਕੇ ਤੇ ਇਹਨੂੰ ਵਧੀਆ ਬਣਾ ਲੈਣਾ ਵਾ ਮੈਂ। ਇੱਧਰ ਕੰਧ ਕੁੰਧ ਕਰਾ ਕੇ ਦਰਵਾਜ਼ਾ ਲਾ ਲਾਂਗੇ ਤੇ ਕਮਰਾ ਤੇ ਮੈਂ ਇਹੋ ਹੀ ਲੈਣਾ ਵਾ ਲਾਗੇ। ਇਹਨਾਂ ਦੀ ਤੇ ਕਿੜਕਿੜ ਮੁੱਕੀ। ਚੱਲ ਆਹ ਵਧੀਆ ਹੋਇਆ ਜੀ। ਕੱਪੜੇ ਕੁੱਪੜੇ ਖੜ ਕੇ ਨਾ ਤੇ ਅਲਮਾਰੀ ਤੇ ਉੱਧਰ ਕਰਾਂ। ਇਹਦਾ ਕੀ ਪਤਾ ਫੇਰ ਕਹਿ ਦੇ ਇਹ ਵੀ ਨੀ ਗੇ ਖੜਨੇ। ਫੋਨ ਕਿਹਦਾ ਆ ਗਿਆ ਵਾ ਹੁਣ? ਹਿੰਦੇ ਦਾ ਫੋਨ। ਹੈਲੋ,
ਹੈਲੋ ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਠੀਕ ਠਾਕ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਅਸੀਂ ਵੀ ਠੀਕ ਆ।
ਹੋਰ ਬੱਚੇ ਠੀਕ ਠਾਕ?
ਹਾਂਜੀ, ਸਭ ਠੀਕ ਠਾਕ ਆ, ਵਧੀਆ। ਭਾਬੀ ਹੁਣੀ ਠੀਕ ਆ?
ਹਾਂਜੀ ਹਾਂਜੀ ਠੀਕ ਠਾਕ।
ਅੱਛਾ ਅੱਛਾ।
ਤੇ ਭੈਣ, ਮੈਂ ਫੋਨ ਕੀਤਾ ਸੀ ਵੀ ਉਹ ਪੈਸੇ ਹੋ ਗਏ ਜੀ।
ਅੱਛਾ ਅੱਛਾ।
ਤੇ ਤੁਸੀਂ ਫਿਰ ਜਦੋਂ ਮਰਜ਼ੀ ਆ ਜਿਓ, ਜੇ ਸ਼ਾਮਾਂ ਨੂੰ ਆਉਣਾ ਤਾਂ ਭਾਵੇਂ ਸ਼ਾਮਾਂ ਨੂੰ ਆ ਕੇ ਲੈ ਜਾਇਓ।
ਚੱਲ ਕੋਈ ਨਹੀਂ, ਮੈਂ ਲੈ ਜੂੰਗੀ ਆ ਕੇ, ਜੇ ਸ਼ਾਮਾਂ ਨੂੰ ਟਾਈਮ ਲੱਗਾ ਸ਼ਾਮਾਂ ਨੂੰ ਆ ਜੂੰਗੀ, ਨਹੀਂ ਤੇ ਮੈਂ ਸਵੇਰੇ ਆ ਕੇ ਤੇ ਲੈ ਜੂੰਗੀ।
ਹਾਂਜੀ ਹਾਂਜੀ ਕੋਈ ਨਹੀਂ, ਜਦੋਂ ਮਰਜ਼ੀ ਆ ਜਿਓ, ਮੈਂ ਘਰੇ ਹੀ ਹਾਂ।
ਠੀਕ ਆ ਠੀਕ ਆ,
ਹਾਂਜੀ।
ਕੋਈ ਗੱਲ ਨਹੀਂ, ਮੈਂ ਆ ਜੂੰਗੀ ਫਿਰ।
ਹਾਂਜੀ, ਚਲੋ ਠੀਕ ਹੈ ਭੈਣ।
ਚੰਗਾ।
ਚੱਲ ਆ ਵੀ ਚੰਗਾ ਹੋ ਗਿਆ ਵਾ ਵੀ ਪੈਸੇ ਹੋ ਗਏ ਆ। ਉੱਦਾਂ ਨਾ ਮੈਂ ਸੋਚਣ ਡਈ ਆ ਵੀ ਆਹ ਦਿਨ ਕਿੰਨੇ ਨਾ ਲੱਕੀ ਜੇ ਆ ਮੇਰੇ ਵਾਸਤੇ। ਜੇ ਮੈਂ ਵੱਖ ਹੋਣ ਦਾ ਨਾਂ ਲਿਆ ਤੇ ਉਹ ਵੀ ਚਲੋ ਇਹਨਾਂ ਨੇ ਕਰ ਦਿੱਤਾ, ਤੇ ਹੁਣ ਪੈਸਿਆਂ ਦਾ ਵੀ ਹਿੰਦੇ ਨੇ ਫੋਨ ਕਰਤਾ ਵੀ ਲੈ ਜਾਓ ਆ ਕੇ। ਚੱਲ ਕੋਈ ਨਹੀਂ, ਮੈਂ ਨਾ ਅਲਮਾਰੀ ਦਾ ਕੰਮ ਤੇ ਬਾਅਦ ਚ ਕਰੂੰਗੀ ਆ ਕੇ। ਇੱਦਾਂ ਕਰਦੀ ਆ ਵੀ ਕੱਪੜੇ ਤੇ ਮੇਰੇ ਚੰਗੇ ਹੀ ਆ ਤੇ ਦੂਸਰਾ ਸੌ ਲੈ ਲੈਂਦੀ ਆ, ਤੇ ਪਹਿਲਾਂ ਇਹ ਵਾਲਾ ਕੰਮ ਕਰਕੇ ਆਵਾਂ। ਪੈਸਿਆਂ ਦਾ ਕੰਮ ਜ਼ਰੂਰੀ ਆ, ਇਹ ਤੇ ਬਾਅਦ ਚ ਵੀ ਹੋ ਜਾਊਗਾ। ਮੰਮੀ ਅੱਡ ਤੇ ਮੈਨੂੰ ਕਰਤਾ ਵਾ ਨਾ, ਤੇ ਮੈਂ ਹੁਣ ਚੱਲੀ ਆ ਕਿਤੇ। ਜੇ ਆਉਣਾ ਵਾ ਨਾ ਮਗਰ ਉਦਣ ਵਾਂਗੂ ਤੇ ਆ ਜਾਓ ਵੇਖਣ ਵੀ ਕਿੱਥੇ ਚੱਲੀ।
ਨਹੀਂ, ਮੈਨੂੰ ਕੋਈ ਲੋੜ ਨਹੀਂ ਗੀ ਤੇਰੇ ਮਗਰ ਆਉਣ ਦੀ। ਇਹੋ ਕੰਮ ਤੂੰ ਲੱਭਦੀ ਹਾਂ, ਉਹ ਤੈਨੂੰ ਮਿਲ ਗਏ ਆ।
ਤਾਂ ਹੀ ਮੈਂ ਕਹਿਣ ਡਈ ਨਾ ਵੀ ਆ ਜਾਓ ਹੁਣ ਮਗਰ।
ਜਾ ਜਿੱਥੇ ਮਰਜ਼ੀ ਜਾ, ਟੱਠੇ ਖੂਜ ਪਿਆ, ਮੈਂ ਤੇਰੇ ਮਗਰ ਆਣ ਕੇ ਕੀ ਕਰਨਾ? ਗਾਂ ਦਫਾ ਹੋ ਜਾ ਕੇ। ਜ਼ਬਾਨ ਵੇਖ ਲੈ ਕਿੱਦਾਂ ਚਲਾਉਂਦੀ ਆ। ਇੱਕ ਪੁੱਤ ਹੀ, ਉਹਨੂੰ ਵੀ ਹੱਥਾਂ 'ਚੋਂ ਖੋਹ ਲਿਆ ਵਾ, ਆਪਣੇ ਵੱਲ ਕਰ ਲਿਆ ਵਾ। ਉਹਨੇ ਵੀ ਨਖੱਤੇ ਨੇ ਇਹ ਨਹੀਂ ਸੋਚਿਆ ਵੀ ਮੇਰੇ ਮਾਂ ਪਿਓ ਨੇ ਨਾ ਕਿੱਦਾਂ ਮੈਨੂੰ ਬਾਹਰ ਘੱਲਿਆ, ਕਿੱਦਾਂ ਘਰ ਬਾਹਰ ਬਣਾਇਆ। ਨਾ, ਜੋ ਕਹੀ ਗਈ ਆ ਉਹੀ ਹੀ ਮੰਨੀ ਗਿਆ ਵਾ। ਮਾਂ ਪਿਓ ਬਾਰੇ ਤੇ ਇੱਕ ਵਰਾ ਨਹੀਂ ਸੋਚਿਆ। ਬੁੱਢੇ ਬਾਰੇ ਸਹਾਰਾ ਹੁੰਦੇ ਹੀ ਪੁੱਤ, ਪਰ ਨਹੀਂ।
ਭਾਰੀ ਬੜੀ ਪੰਡ ਚੁੱਕੀ ਨਹੀਂ ਜਾਂਦੀ। ਰਮਨ ਮਾਰਾਂ ਆਵਾਜ਼। ਰਮਨ, ਓ ਰਮਨ, ਇਹ ਆਵਾਜ਼ ਨਹੀਂ ਦੇਣ ਡਈ ਗਿਆ ਇਹਨੂੰ। ਰਮਨ,
ਹਾਂਜੀ।
ਚੁੱਪ ਕਰਕੇ ਬੈਠੀ ਗਿਆ ਵਾ?
ਹੁਣ ਆਹਣਾ ਕੀ ਆ, ਕੁਛ ਵੀ ਨਹੀਂ, ਸੋਚੀ ਪਈ ਆ। ਧੀਆਂ ਪੁੱਤ ਜਿਹੜੇ ਆ ਨਾ, ਮਾਂ ਪਿਓ ਦਾ ਸਹਾਰਾ ਹੁੰਦੇ ਆ, ਤੇ ਸਾਡੇ ਨਾਲ ਕੀ ਬਣਿਆ? ਨਹੁੰ ਤੁਹਾਡੀ ਫੇਰ ਅੱਜ ਕਿਤੇ ਉੱਡੀ ਆ ਤੇ ਜਾਂਦੀ ਜਾਂਦੀ ਮੈਨੂੰ ਇੱਕ ਗੱਲ ਕਹਿ ਗਈ ਵੀ ਮੈਂ ਚੱਲੀ ਆ, ਅੱਜ ਵੀ ਆ ਜਿਓ ਮੇਰੇ ਮਗਰ।
ਕੀ ਕਹਿੰਦੇ?
ਤੇ ਮੈਂ ਕਿਹਾ ਸਾਨੂੰ ਕੀ ਲੋੜ ਆ ਆਉਣ ਦੀ, ਜਿੱਥੇ ਮਰਜ਼ੀ ਜਾ। ਮੈਂ ਕਿਹਾ ਜਿਹੜੇ ਕੰਮ ਤੂੰ ਲੱਭਦੀ ਹੈ ਨਾ, ਉਹ ਤੈਨੂੰ ਮਿਲ ਗਏ ਆ। ਅਸੀਂ ਤੇਰੇ ਪਿੱਛੇ ਨਹੀਂ ਆਉਂਦੇ, ਸਾਨੂੰ ਕੋਈ ਲੋੜ ਨਹੀਂ ਆਉਂਦੀ।
ਜਦੋਂ ਅੱਡ ਬਾਰੀ ਹੋ ਗਈ ਆ, ਸਾਨੂੰ ਕੀ ਲੋੜ ਹੈ ਤੇ ਮਗਰ ਜਾਣ ਦੀ?
ਜਦੋਂ ਢਿੱਡੋਂ ਜੰਮਿਆ ਹੀ ਆਪਣਾ ਨਹੀਂ ਬਣਿਆ, ਇਹਨੇ ਕਿੱਥੋਂ ਬਣਨਾ?
ਉਹ ਰਮਨ, ਉਹ ਵੀ ਇੰਨੇ ਗਜਾਇਆ ਉਹਨੂੰ ਬੋਲਣਾ।
ਪੁੱਤਾਂ ਦੇ ਸਿਰ ਤੇ ਨੌਵਾਂ ਹੁੰਦੀਆਂ, ਜਦੋਂ ਉਹਦਾ ਹੀ ਬੇੜਾ ਗਰਕ ਗਿਆ, ਇਹਨੇ ਤਾਂ ਆਪੇ ਸਿਰ ਤੇ ਚੜ੍ਹ ਕੇ ਨੱਚਣਾ ਸੀ।
ਚੱਲ ਜਦੋਂ ਅੱਡ ਬਾਰੀ, ਜਿੱਦਾਂ ਨੂੰ ਮਰਜ਼ੀ ਆਵੇ ਜਾਵੇ, ਸਾਨੂੰ ਕੋਈ ਲੋੜ ਨਹੀਂ ਕਹਿਣ ਦੀ। ਜੇ ਭਲਕੇ ਕਹੂਗਾ ਵੀ ਤੁਸੀਂ ਇਹਨੂੰ ਡੱਕਿਆ ਨਹੀਂ ਤੇ ਫਿਰ ਦੱਸ ਦਾਂਗੇ ਉਹਨੂੰ। ਰਮਨ, ਐਵੇਂ ਨਾ ਟੈਨਸ਼ਨ ਲਈ ਜਾ। ਟੈਨਸ਼ਨ ਲੈ ਲੈ ਕੇ ਤੂੰ ਆਪ ਬਿਮਾਰ ਹੋ ਗਈ ਤੇ ਤੈਨੂੰ ਕਿਹਨੇ ਸਾਂਭਣਾ ਵਾ? ਤੂੰ ਇਹ ਸਮਝ ਛੱਡ ਵੀ ਮੇਰਾ ਪੁੱਤ ਹੈ ਨਹੀਂ ਆ, ਠੀਕ ਆ ਨਾ?
ਇਹ ਨਹੀਂ ਨਾ ਸਮਝਿਆ ਜਾਂਦਾ, ਕੀ ਕਰਾਂ। ਲੋਕਾਂ ਦੇ ਨੌਵਾਂ ਪੁੱਤ ਕਿੰਨੇ ਚੰਗੇ ਆ, ਅੱਗੇ ਪਿੱਛੇ ਭੱਜੇ ਫਿਰਦੇ ਆ, ਪਰ ਨਾ ਇਹ ਤਾਂ ਕਹਿੰਦੇ ਅੱਖੋਂ ਹੀ ਨਾ ਦਿਖੇ, ਮਾਰੀ ਜਾਣ ਕਿਤੇ।
ਘਰ ਛੱਡ ਗਏ ਅਸੀਂ, ਹੁਣ ਕਿੱਧਰ ਨੂੰ ਚੱਲ ਜਾਣਾ? ਰਹਿਣਾ ਤਾਂ ਅਸੀਂ ਇੱਥੇ ਹੀ ਆ।
ਚੱਲ ਛੱਡ ਇਹਨਾਂ ਨੂੰ, ਉੱਠ ਮੈਨੂੰ ਪੰਡ ਚਕਾ ਪੱਠੇ ਦੀ।
ਮਾਤਾ ਕੁੜੀ ਨੂੰ ਫੜ ਲੈਂਦੀ, ਹੁਣ ਤੇ ਕਿਤੇ ਨਾ ਹੱਥ ਹੀ ਨਹੀਂ ਲਾਉਂਦੀ। ਕੋਈ ਨਹੀਂ ਮਾਤਾ, ਇਹ ਸਾਰੀਆਂ ਤੇਰੇ ਗਾੜੀ ਆਉਣੀਆਂ, ਕਰ ਲਾ ਮਰਜ਼ੀਆਂ ਆਪਣੀਆਂ, ਕੁਛ ਨਹੀਂ ਕਹਿਣਾ ਹੁਣ ਆਪਾਂ, ਕਰੀ ਜਾ। ਫੋਨ ਤੇ ਇੱਥੇ ਹੀ ਪਿਆ ਵਾ, ਪਿੰਡ ਫੋਨ ਨਾ ਲਾਵਾਂ, ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ। ਉਹਨਾਂ ਨੇ ਵੀ ਨਹੀਂ ਕਰਨਾ ਹੁੰਦਾ ਵੀ ਕਿਤੇ ਅਸੀਂ ਕਰ ਦਈਏ ਜਿੰਨ ਤੱਕ ਮੈਂ ਨਾ ਕਰਾਂ। ਚੁੱਕਣਾ ਹੀ ਨਹੀਂ ਆ ਤੇ ਪਤਾ ਨਹੀਂ ਕਿੱਥੇ ਰੱਖਿਆ ਵਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਵਧੀਆ ਵਧੀਆ, ਤੁਸੀਂ ਦੱਸੋ, ਫੋਨ ਹੀ ਨਹੀਂ ਕਿਤੇ ਕੀਤਾ, ਕਿੰਨੇ ਦਿਨ ਹੋ ਗਏ ਆ। ਅੱਛਾ ਅੱਛਾ, ਠੀਕ ਠੀਕ ਆ। ਹੋਰ ਠੀਕ ਠਾਕ ਨਾ ਘਰੇ ਸਾਰੇ? ਅੱਛਾ ਅੱਛਾ, ਹਾਂ ਲਵਲੀਨ ਵੀ ਠੀਕ ਆ, ਦਈ ਹੀ ਖੇਡਣ ਦੀ ਪੰਘੂੜੇ ਚ ਪਾਈ ਸੀ ਤੇ ਕੰਮ ਕੁਮ ਡਈ ਸੀ ਕਰਨ। ਆਹੋ, ਸੱਸ ਬਥੇਰੀ ਚੁੱਕਦੀ ਆ ਲਾਗੇ ਕੇ, ਅੱਗੇ ਤੁਹਾਨੂੰ ਕਿਹੜੀ ਭੁੱਲ ਵਾ ਉਹਦੀ। ਨਾ ਛੱਡੋ ਮੰਮੀ, ਕੀ ਇਹਨਾਂ ਦੀਆਂ ਦੱਸਾਂ ਨਾ, ਮੈਨੂੰ ਦੱਸਦੇ ਸ਼ਰਮ ਆ ਜਾਂਦੀ ਆ, ਪਰ ਇਹਨਾਂ ਨੂੰ ਨਹੀਂ ਕਰਦਿਆਂ ਨੂੰ ਆਉਂਦੀ ਹੈਗੀ। ਗੱਲ ਕੀ ਹੋਣੀ ਆ ਮੰਮੀ, ਰਾਤੀ ਇਹ ਵੀ ਨਾ ਇੱਥੇ ਮੇਰੇ ਲਾਗੇ ਬੈਠੇ ਤੇ ਇੱਦਾਂ ਸਲਾਹ ਕਰਨ ਦੇ ਵੀ ਆਖਣ ਦੇ ਵੀ ਵੀ ਪੈਲੀ ਚੱਲ ਜਿਹੜੀ ਠੇਕੇ ਦਿੱਤੀ ਇਹਨਾਂ ਨੇ ਲਾਗੇ ਉਹਨਾਂ ਨੂੰ, ਚਾਚੇ ਦਾ ਮੁੰਡਾ ਤੁਹਾਨੂੰ ਪਤਾ ਹੀ ਆ। ਆਹੋ ਆਹੋ, ਨਿੱਕਾ ਵਾ ਜਿਹੜਾ ਹਿੰਦਾ ਵਾ, ਆਹੋ ਉਹਨੂੰ ਦਿੱਤੀ ਸੀ ਨਾ ਠੇਕੇ ਤੇ, ਇਹਨਾਂ ਭੈਣਾਂ ਨੇ ਦਿੱਤੀ ਆ ਦੋਵਾਂ ਨੇ ਕਿ। ਤੇ ਇਹ ਮੇਰੇ ਲਾਗੇ ਇੱਦਾਂ ਬਹਿ ਕੇ ਸਲਾਹ ਕਰਨ ਦੇ ਵੀ ਚੱਲ ਉਹ ਵੀ ਤਾਂ ਠੇਕੇ ਤੇ ਦਿਆ ਵਾ ਵਾਹੁਣ, ਤੇ ਚੱਲ ਅਸੀਂ ਲੈ ਲੈਨੇ ਆ, ਤੇ ਜਿੰਨਾ ਠੇਕਾ ਉਹਦੇ ਕੋਲ ਲੈਂਦੀਆਂ ਚੱਲ ਅਸੀਂ ਦੇਈ ਜਾਵਾਂਗੇ, ਉਹ ਤੋਂ ਵੱਧ ਹੀ ਦੇਣਾ, ਘੱਟ ਥੋੜਾ ਦੇਣਾ ਸੀ। ਉਹ ਮੰਮੀ ਕਿਹਾ ਸੀ ਇਹਨਾਂ ਨੂੰ ਵੀ ਮੈਂ ਨਹੀਂ ਗੱਲ ਕਰਨੀ ਹੈਗੀ, ਤੇ ਇਹ ਵੀ ਇੱਕੋ ਗੱਲ ਕਰੀ ਜਾਂਦੇ, ਨਹੀਂ ਤੂੰ ਮੰਮੀ ਨਾਲ ਸਲਾਹ ਕਰ ਲਾ, ਉਹਨੇ ਇੱਦਾਂ ਮੰਨ ਜਾਣਾ ਵਾ। ਉਹੋ ਹੀ ਨਾ, ਤੇ ਮੁੜ ਕੇ ਚੱਲ ਚੱਲ ਗਈ ਮੈਂ ਤੇ ਕੀਤੀ ਸਲਾਹ ਉਹਨਾਂ ਦੇ ਨਾਲ, ਡੈ ਪਈ ਮੁੜ ਕੇ ਗਾੜੀਓ, ਸਾਡੇ ਕੋਲ ਨਹੀਂ ਇਹ ਪੈਲੀ ਦਿੱਤੀ ਜਾਂਦੀ, ਉਹ ਆ ਜੇ ਆ ਤੁਹਾਨੂੰ ਦੇਣੀ ਆ, ਅਸੀਂ ਉਹਨਾਂ ਨੂੰ ਹੀ ਦੇਣੀ ਆ ਪੈਲੀ, ਸ਼ਰੀਕ ਤੁਹਾਡੇ ਨਾਲੋਂ ਚੰਗੇ ਆ, ਤੁਸੀਂ ਥੋੜਾ ਹੈਗੇ ਆ। ਮੈਂ ਕਿਹਾ ਚਲੋ ਕੋਈ ਨਹੀਂ, ਉਹੋ ਹੀ ਚੰਗੇ ਸਹੀ। ਮੈਂ ਕਿਹਾ ਜਦੋਂ ਕਿਤੇ ਲੋੜ ਪਈ ਨਾ ਤਾਂ ਫਿਰ ਮੈਂ ਕਿਹਾ ਉਹਨਾਂ ਵੱਲ ਚੱਲ ਜਿਓ, ਸਾਂਭ ਲੈਣਗੇ ਤੁਹਾਨੂੰ ਉਹੋ ਹੀ। ਨਾ ਇਹ ਜਲੂਸ ਮੰਮੀ ਆਪਣਾ ਆਪ ਕੱਢਣ ਦੀਆਂ ਵਾ। ਉਹੋ ਹੀ ਉਹ ਮੰਮੀ ਨੂੰ ਹੋਵੇ ਥੋੜੀ ਬਹੁਤੀ ਤੇ ਕੁੜੀ ਦੀ ਜ਼ਰੂਰਤ ਨਹੀਂ ਆ ਤੇ ਕੋਈ ਗੱਲਬਾਤ ਵੀ ਕਰ ਜੇ ਇੱਥੇ, ਮੰਮੀ ਦੀ ਤੇ ਸ਼ਹਿ ਵਾ ਸਾਰੀ। ਉਹ ਮੰਮੀ ਸਾਨੂੰ ਕੀ ਲੋੜ ਆ ਗੱਲ ਕਰਨ ਦੀ, ਉਹਦੇ ਓਦਾਂ ਇਹ ਦੇ ਹੀ ਕਰਨਾ, ਤੇ ਚੱਲ ਮੈਂ ਕਿਹਾ ਪੁੱਛ ਲੈਨੀ ਆ ਵੀ ਠੇਕਾ ਹੀ ਲੈਣਾ, ਚੱਲ ਸਾਡੇ ਕੋਲ ਲਈ ਜਾਣਗੀਆਂ। ਉਹ ਅਸੀਂ ਫਾਹੇ ਦੇਣੀ ਪੈਲੀ ਇਹਨਾਂ ਦੀ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅਸੀਂ ਵਾਹੁਣੀ ਨਹੀਂ ਹੈਗੀ, ਸਾਡੇ ਵੱਲੋਂ ਭਾਵੇਂ ਰੱਖ ਲੈਣ, ਭਾਵੇਂ ਵੇਚ ਲੈਣ, ਭਾਵੇਂ ਜੋ ਮਰਜ਼ੀ ਕਰਦੀਆਂ ਰਹਿਣ। ਨਾ ਜਦੋਂ ਮੰਮੀ ਸਾਡੀਆਂ ਬਣਦੀਆਂ ਹੀ ਨਹੀਂ ਆ, ਚਾਹੇ ਕਿੱਦਾਂ ਜਾਂ ਕਿੱਦਾਂ ਨਹੀਂ, ਅਸੀਂ ਇਹਨਾਂ ਨੂੰ ਕੀ ਕਰਨਾ ਵਾ।
ਉਹ ਮੇਰੇ ਕੋਲ ਨੀ ਮੰਮੀ ਰਾਸ਼ਨ ਪਾਣੀ ਪਕਾਇਆ ਜਾਂਦਾ। ਆਹੋ, ਨਹੀਂ ਇਹ ਜਿੱਦਾਂ ਦੇ ਕੰਮ ਕਰਨ ਦੀਆਂ ਵਾ ਨਾ, ਕੋਈ ਗੱਲ ਨਹੀਂ, ਕਰਨ ਦਿਓ ਇਹਨਾਂ ਨੂੰ। ਮੈਂ ਕੋਈ ਜਵਾਬ ਨਹੀਂ ਦੇਣਾ, ਜਵਾਬ ਇਹਨਾਂ ਨੂੰ ਆਪੇ ਮਿਲ ਜਾਣੇ ਵੇਖੀ। ਇੱਕ ਨਾ ਇੱਕ ਦਿਨ ਅਕਸਰ ਨਤੀਜਾ ਨਿਕਲਣਾ ਹੀ ਆ। ਅੱਛਾ ਅੱਛਾ, ਕੀ ਕਰਨ ਦੇ ਆ? ਚੱਲ ਕੋਈ ਨਹੀਂ ਕੋਈ ਨਹੀਂ, ਬਾਅਦ ਚ ਕਰ ਲੈਂਦੀ ਆ। ਕਰ ਲਓ ਕਰ ਲਓ, ਚੰਗਾ। ਇੱਕ ਤੇ ਇਹਨਾਂ ਦਾ ਵੀ ਟਾਈਮ ਨਹੀਂ ਕਿਤੇ ਤੇ। ਹੁਣ ਖਰੇ ਕੌਣ ਆ ਗਿਆ ਵਾ।